ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਤੇਗੜ ਸਾਹਿਬ ਦੇ ਕਿ ਹਤੇਗੜ ਸਾਹਿਬ ਇਲੈਕਟ੍ਰੋਨਿਕ মিডিਆ ਕਲੱਬ ਦੀ ਜਿਹੜੀ ਕਿ ਮੀਟਿੰਗ ਹੋਈ ਆ ਤੇ ਉਹਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਜਿਹੜੀਆਂ ਸਮੱਸਿਆਵਾਂ ਸੀ ਤੇ ਹੋਰ ਵੱਖ-ਵੱਖ ਮੁੱਦਿਆਂ ਤੇ ਵਿਚਾਰਾਂ ਵੀ ਕੀਤੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਲੱਬ ਵੱਲੋਂ ਜਿੱਥੇ ਕਿ ਕੈਂਪ ਲਾਉਣ ਦਾ ਵੀ ਇੱਕ ਵਿਚਾਰ ਕੀਤਾ ਗਿਆ ਕਿ ਇੱਕ ਮੰਡੀ ਰਵਿੰਦਰ ਸਾਹਿਬ ਕੈਂਪ ਲਾਇਆ ਜਾਊਗਾ ਮੈਡੀਕਲ ਕੈਂਪ ਤੇ ਅੱਖਾਂ ਦਾ ਚੈੱਕਅਪ ਕੈਂਪ ਲਾਉਣ ਦਾ ਤੇ ਹੋਰ ਜਿਹੜੇ ਮੁੱਦੇ ਨੇ ਜਿਹੜੇ ਕਿ ਸਮਾਜਿਕ ਮੁੱਦੇ ਨੇ ਜਾਂ ਸਮਾਜਿਕ ਕ੍ਰਿਤੀਆਂ ਨੇ ਉਹਦੇ ਖਿਲਾਫ ਵੀ ਜਿਹੜੀ ਕਲੱਬ ਵੱਲੋਂ ਇੱਕ ਮੁਹਿੰਮ ਚੜਾਈ ਜਾਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿਆਜ ਮਹੀਨਾਵਰ ਬੈਠੇ ਇਸ ਦੇ ਵਿੱਚ ਕਈ ਵਿਚਾਰਾਂ ਦਿੱਤੇਗੇ ਕਿਤੇ ਪੱਤਰਕਾਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਜਦੋਂ ਵੀ ਇਹ ਸਿਹਤ ਸੇਵਾ ਦੇ ਕੰਦੇ ਲਈ ਵੀ ਇੱਕ ਲਾਪਤੇ ਆ ਰਹੇ ਹਨ ਮੰਡੀ ਤੋਂ ਰਿਸਰਵਰ ਤੱਕ ਮੈਡੀਕਲ ਕੈਂਪ ਚਲਗਾਂ ਦਾ ਲਗਾਏ ਜਾ ਰਹੇ ਜਲਦੀ ਮੈਡੀਕਲ ਕੇਂਦਰ ਆਏ ਜਾਗੇ ਤਾਂ ਵਾਹ ਸਮਾਜਿਕ ਕੰਮਾਂ ਦੇ ਬਾਰੇ ਵੀ ਵਿਚਾਰ ਕਰਨਾ ਪੈਂਦਾ ਹੈ ਤੇ ਅੱਪੀ ਜਿਹੜੀ ਅਸੀਂ ਖਬਰਾਂ ਖਬਰ ਕਰਦੇ ਹਾਂ ਕਈ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ ਸਰਕਾਰੀ ਦਰਬਾਰੇ ਜਾਂ ਕਈ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਉਸ ਬਾਰੇ ਵੀ ਆਮ ਜਨਤਾ ਜਿਹੜੀ ਮੀਡੀਆ ਕਲਾਬ ਦੇ ਮੈਂਬਰ ਨੂੰ ਸੰਬੰਧਿਤ ਕਵਰੇਜ ਉਸ ਬਾਰੇ ਵੀ ਮੁਸ਼ਕਲ ਪੇਸ਼ ਆਈ ਉਸ ਬਾਰੇ ਫਤਿਹਗੜ੍ਹ ਸਾਹਿਬ ਇਲੈਕਟ੍ਰੋਨਿਕ ਮੀਡੀਆ ਕਲਾਬ ਦੀ ਅੱਜ ਮੀਟਿੰਗ ਹੋਈ ਜਿਸ ਦੀ ਪ੍ਰਧਾਨਗੀ ਪ੍ਰਧਾਨ ਰਿੰਦਰ ਸਿੰਘ ਪੱਟ ਵੱਲੋਂ ਕੀਤੀ ਗਈ ਇਸ ਮੀਟਿੰਗ ਦੇ ਦੌਰਾਨ ਨੇ ਫੈਸਲਾ ਲਿਆ ਗਿਆ ਕਿ ਜਿਹੜੇ ਸਮਾਜ ਭਲਾਈ ਦੇ ਕੰਮ ਨੇ ਉਹਨਾਂ ਨੂੰ ਵੀ ਤਰਜੀਹ ਦਿੱਤੀ ਜਾਵੇ ਜਿਸ ਦੇ ਤਹਿਤ ਇਹਦਾ ਸਭ ਤੋਂ ਪਹਿਲਾਂ ਇੱਕ ਮੈਡੀਕਲ ਕੈਂਪ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਮੰਡੀਗੜ ਮੰਡੀ ਕੋਲ ਵਿਖੇ ਲਗਾਉਣ ਦਾ ਫੈਸਲਾ ਲਿਆ ਗਿਆ। ਇਸ ਦੀ ਤਰੀਕ ਵੀ ਤੇ ਸਥਾਨ ਵੀ ਜਿਹੜਾ ਲੋਕਾਂ ਨੂੰ ਦੱਸਿਆ ਜਾਊਗਾ ਤਾਂ ਜੋ ਵੱਧ ਵੱਧ ਲੋਕ ਇਸ ਦਾ ਫਾਇਦਾ ਲੈਣ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਲੱਬ ਵੱਲੋਂ ਹੋਰ ਵੀ ਸਮਾਜ ਭਲਾਈ ਦੇ ਕੰਮ ਕੀਤੇ ਜਾਣਗੇ। ਲੋੜਵੰਦਾ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ ਤੇ ਦੂਜੇ ਪਾਸੇ ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਨੂੰ ਕਿਸੇ ਵੀ ਤਰ੍ਹਾਂ ਦੀ ਫੀਲਡ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਆ ਉਸ ਨੂੰ ਕਿਸ ਤਰ੍ਹਾਂ ਹੱਲ ਕਰਾਉਣਾ ਹੈ ਉਸ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਅਹਿਮ ਜਿਹੜਾ ਫੈਸਲਾ ਲਿਆ ਗਿਆ ਕਿ ਪੱਤਰਕਾਰੀ ਤੋਂ ਹ ਤਲਾਬ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਦੇ ਲੋਕ ਨੇ ਉਹਨਾਂ ਨੂੰ ਵੀ ਜੇਕਰ ਕੋਈ ਸਮੱਸਿਆ ਆਉਂਦੀ ਆ ਜਾਂ ਉਹਨਾਂ ਦਾ ਕੋਈ ਸੁੱਖ-ਦੁੱਖ ਦੀ ਘੜੀ ਦੇ ਵਿੱਚ ਸਾਰੇ ਅਸੀਂ ਸਾਥ ਦੇਵਾਂਗੇ ਅਸੀਂ ਏਕਤਾ ਦਾ ਸੰਦੇਸ਼ ਦੇਣ ਦੇ ਲਈ ਇਹ ਕਲੱਬ ਬਣਾਇਆ ਤੇ ਇਕਜੁੱਟ ਹੋ ਗਏ ਜਿਹੜਾ ਸਮਾਜ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਮਜ਼ਬੂਤ ਬਣਾਉਣ ਦੇ ਲਈ ਜਿਹੜਾ ਕੰਮ ਕੀਤਾ ਜਾਣਗੇ